ਇਹੇ ਗੁਰੂ ਬਿਨਾਂਤ ਸਾਬ ਜੀਓ ਅਰਦਾਸ ਕਾਲਾ ਟਾਟੀ ਰਾਜੇ ਦਾ ਸਾਈ ਧਰਮ ਪੰਥ ਕਰੇ ਉਜਾਰੇ ਪਾਵਨ ਸਥਾਨ ਸੱਚ ਕੰਡ ਸ਼੍ਰੀ ਗੁਰੂ ਅਰਜਨ ਦੇਵ ਜੋਨਾ ਮੁਲੀ 184 ਦੇ ਵਿੱਚ ਸਮੇਂ ਦੀ ਤਾਂ ਗ੍ਰਸੀ ਭਾਰਤੀ ਹਰ ਹੂਮਤ ਨੇ ਸੱਚੇ ਬਾਦਸ਼ਾਹ ਜਿਓ ਆਪ ਜੀ ਦੇ ਪਾਵਨ ਸਥਾਨ ਤੇ ਬਾੜੀ ਪਾਵਨ ਪਤਾਂ ਕੰਟਾਂ ਦੇ ਨਾਲ ਲਗਾ ਕੀਤਾ ਗੁਰੂ ਰਾਮਦਾਸ ਜੀਉ ਆਪ ਜੀ ਦੇ ਪਾਵਨ ਅਸਥਾਨ ਤੇ ਪਾਵਨ ਸਰੂਪ ਨੂੰ ਗੋੜੀ ਦੇ ਨਾਲ ਜ਼ਖਮੀ ਕੀਤਾ ਗਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਵਸ ਮਨਾਉਣਾਈ ਗੁਰੂ ਕੀ ਸੰਗਤ ਨੂੰ ਸਾਡੇ ਬਾਦਸ਼ਾਹੀ ਸ਼ਰੀਰ ਕੀਤਾ ਗਿਆ ਸੂਰਾ ਸੋਕ ਹੈ ਚਾਟੀਆਂ ਜੋ ਲਗਤੀ ਨਕਰੇ ਤਾ ਉਰ ਜਾ ਉਰ ਜਾ ਟੱਕ ਮਾਰ ਕਬੂਨਾ ਸਾਟਖੇ ਤਾ ਸਿੱਕਾ ਦੇ ਆਕਾਰ ਸਖਤ ਸਾਰਿ ਲਕਿ ਹਗਣਾ ਹੋਇਆ ਮਰਦੇ ਮੁਜ਼ਾਹਿਦ ਕੰਮ ਕਮੀ ਤਕਸਾਲ ਦੇ ਜਾਨ ਮੇ ਮੁਕੀ ਰੇ ਨੀ ਸਾਡੀ ਜੇ ਮਹਾਨ ਸੇਤਾ ਗੋਮੀ ਸ਼ਹੀਦਾ ਸਤਿ ਬਾਬਾ ਜ਼ਰਨੈ ਸਿੰਘ ਜੀ ਖਾਲਸਾ ਢਿਡਰਾ ਵਾਲੇ ਭਾਈ ਅਮਰੀਕ ਸਿੰਘ ਜੀ ਸੇਕ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਜ਼ਰਨਾਉ ਸੁਵੇਤ ਸਿੰਘ ਜੀ ਬਾਬਾ ਘਾਗੜਾ ਸਿੰਘ ਜੀ ਸੱਚੇ ਪਾਤਸ਼ਾਹ ਜੀਓ ਲਕਾਂ ਦੀ ਫੌਜ ਨਾਲ ਲੜਦੇ ਆ ਆਪਣੇ ਸਾਥੀ ਸਿੰਘਾਂ ਜੀਪੀਆਂ ਕੋ ਝੰਗੀਆਂ ਸੁਨੇ मरू कर द्वार सचे आप जी आप पाव उन्हनि जी शहादतूर उन सौ चर मनाद हुया शहीदान याद करद

ਕਉ ਲੋਟ ਹੈ ਨੂੰ ਬਨਾਇਆ ਜਾਰਿਆ ਹੈ ਪਾਤਸ਼ਾਹ ਆਪਨੇ ਕਿਰਪਾ ਕਰਨੀ ਸਿੱਖ ਪਾਮ ਨੂੰ ਦਰਿੜਤਾ ਬਖਸ਼ਣੀ ਐਸੇ ਤਰਾਂ ਯੋਧਿਆਂ ਦੇ ਪਾਏ ਹੋਏ ਪੂਰਨਿਆਂ ਕੇ ਚੱਲਣ ਦਾ ਫਲ ਬਖਸ਼ਣਾ ਮੇਰੀ ਪੀੜੀ ਦੇ ਮਾਲਕਾ ਅੱਜ ਵੀ ਇਕਾਂਗੇ ਕਕਾਰਾਂ ਦੇ ਨਾਲ ਸੱਚੇ ਬਾਦਸ਼ਾਹੀਓ ਸਾਡੀ ਪਛਾਣ ਤੁੰਧਰਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ ਸੱਚੇ ਬਾਦਸ਼ਾਹੀਓ ਗੰਦੀ ਸੇਖਾ ਸਮੇਤ ਜਿੰਦਾ ਸ਼ਹੀਦਾਂ ਭਾਈ ਕਲਵੰਤ ਸਿੰਘ ਜੀ ਰਾਜੋਂ ਆਣਾ ਸੱਚੇ ਬਾਦਸ਼ਾਹੀ ਆਪ ਕਿਰਪਾ ਕਰੋ ਕੌਮ ਨੂੰ ਇਤਬਾਅ ਲਕਸ਼ਯੋ ਆਦੀ ਇਹਨਾਂ ਅਧਿਨਾਰਿ ਰਹਾਈਆਂ ਨੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜੀਓ ਆਦਸ਼ਾ ਜੀਓ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਬੰਦ ਦੇ ਉਤੇ ਮੇਰ ਭਰਿਆ ਹੱਥ ਰੋ ਸੱਚੇ ਬਾਦਸ਼ਾਹ ਜੀਓ ਇਹ ਬੰਦ ਇਹ ਪੰਜਾਬ ਤਾਰੋ ਹੋਰ ਲੈ ਲੈ ਆਪਣਾ ਮੇਰ ਭੇਰਾ ਮਾਤਰ ਕੋ ਇਹ ਕਦੀ ਵੀ ਸੱਚੇ ਪਾਤਸ਼ਾਹ ਦੀ ਜੰਗ ਦਾ ਕਾੜਾ ਨਾ ਬਣੀ ਮੇਰੀ ਪੀਲੀ ਦੇ ਮਾਲਕਾ ਧੰਨਾ ਧੰ ਗੁਰੂ ਹਰਗੋਬਿੰਦ ਪਾਤਸ਼ਾਹ ਧੰ ਧੰ ਸੇ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਪਾਵਨ ਬਚਨ ਕੋਈ ਇਤਤਕਰ ਮੇਰਾ ਮੇਲੇ ਭਾਈ ਸੁਭਤਾ ਦੂਰ ਕਰੋ ਜਿਵੇਂ ਲਾਏ ਆਪ ਜੀ ਦੇ ਇਸ ਪਾਵਨ ਬਾਚਨ ਸੰਦੇਸ਼ ਦੇ ਅਨੁਸਾਰ ਕਾਮ ਨੂੰ ਹੋਰ ਮੱਖ ਬੈਸ ਸਭਾ ਵਿਸ਼ਾਇ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ ਸਮੁੱਚੇ ਸਹਕਾਰ ਜੋ ਗਨਪਤ ਸਟਾਰਟਿੰਗਾ ਟਕਸਾਲਾ ਧਾਰਮਿਕ ਡਾਕੇ ਬੰਦੀਆਂ ਆਕੇ ਸੱਚੇ ਪਾਤਸ਼ਾਹ ਜੀ ਉਹ ਸਮਝਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮੇਤ ਰਵੇ ਖਾਲਸਾ ਹੀ ਝੰਡੇ ਦੇ ਹੀ ਇਸੇ ਤਰ੍ਹਾਂ ਪਾਤਸ਼ਾਹ ਜੀਓ ਆਪ ਦੀ ਦੇ ਔਰਨੀਆਂ ਤੇ ਚੱਲੇ ਧਰਨਾ ਧੜ ਗੁਰੂ ਹਾਜੋ ਵਿੱਚ ਪਾਤਸ਼ਾਹ ਜੀ ਤਾਂ ਲੋਕਾਂ ਨੂੰ ਮਨਾਉਂਦੇ ਆ ਆ

ਸ਼ਹੀਦਾ ਦੇ ਪੁੱਗਣਿਆ ਦੇ ਚਲਣ ਦਾ ਬਲ ਬਖਸ਼ਣਾ ਕੌਮ ਦੇ ਬੱਚੇ ਬੱਚੇ ਦੇ ਵਿੱਚ ਸ਼ਹੀਦਾ ਦਾ ਚੇਤਾ ਸ਼ਹੀਦਾ ਦਾ ਜਦਬਾ ਸੱਚੇ ਪਾਤਸ਼ਾਹ ਜੀ ਬਣਾਈ ਰੱਖਣਾ ਆਪ ਜੀ ਦੇ ਹਜ਼ੂਰ ਰਾਮ ਪ੍ਰਸਾਦ ਦੀ ਏਗ ਹਾਜ਼ਰੇ